ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਟਰੰਪ ਨੇ ਚੀਨ ਉੱਤੇ 200% ਟੈਰਿਫ ਲਗਾਉਣ ਦੀ ਦਿੱਤੀ ਧਮਕੀ, ਕਿਹਾ ਚੀਨ ਨੇ ਅਮਰੀਕਾ ਨੂੰ ਮੈਗਨੇਟ ਸਪਲਾਈ ਨਾ ਦਿੱਤੀ ਤਾਂ ਲੱਗੇਗਾ ਭਾਰੀ ਟੈਰਿਫ। ਟਰੰਪ ਨੇ ਫੈਡਰਲ ਰਿਜ਼ਰਵ ਗਵਰਨਰ ਲੀਜ਼ਾ ਕੁੱਕ ਨੂੰ ਹਟਾਇਆ, ਘਰ ਖਰੀਦਣ ਦੇ ਵਿੱਚ ਧੋਖਾਧੜੀ ਦਾ ਲਗਾਇਆ ਦੋਸ਼। ਅਮਰੀਕੀ ਗ੍ਰੀਨ ਕਾਰਡ ਵੀ ਆਉਣਗੇ ਸਰਕਾਰ ਦੀ ਲਪੇਟ ਦੇ ਵਿੱਚ, H-1B visa programme 'ਚ ਜਲਦੀ ਹੋਣਗੇ ਵੱਡੇ ਬਦਲਾਵ, ਅਮਰੀਕੀ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਦਿੱਤਾ ਵੱਡਾ ਬਿਆਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਉੱਤੇ 200% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਟਰੰਪ ਨੇ ਕਿਹਾ ਕਿ ਜੇਕਰ ਚੀਨ ਅਮਰੀਕਾ ਨੂੰ ਕਾਫੀ ਮੈਗਨੇਟ ਸਪਲਾਈ ਨਹੀਂ ਕਰਦਾ ਤਾਂ ਉਹਨਾਂ ਦੇ ਆਯਾਤ ਉੱਤੇ ਭਾਰੀ ਟੈਰਿਫ ਲਗਾਇਆ ਜਾਵੇਗਾ। ਟਰੰਪ ਨੇ ਓਵਲ ਆਫਿਸ ਦੇ ਵਿੱਚ ਪੱਤਰਕਾਰਾਂ ਨੂੰ ਕਿਹਾ ਕਿ ਉਹ ਚੀਨ ਦੇ ਨਾਲ ਬਿਹਤਰ ਸੰਬੰਧ ਚਾਹੁੰਦੇ ਨੇ, ਪਰ ਵਪਾਰਕ ਤਣਾਅ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਵਪਾਰ ਵਿਵਾਦ ਦੇ ਵਿੱਚ ਵਾਸ਼ਿੰਗਟਨ ਦੀ ਸਥਿਤੀ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੈ। ਟਰੰਪ ਨੇ ਕਿਹਾ, ਚੀਨ ਦੇ ਕੋਲ ਕੁਝ ਪੱਤੇ ਨੇ, ਸਾਡੇ ਕੋਲ ਵੀ ਕੁਝ ਪੱਤੇ ਨੇ, ਪਰ ਮੈਂ ਇਹ ਪੱਤੇ ਨਹੀਂ ਖੇਡਣਾ ਚਾਹੁੰਦਾ। ਜੇ ਮੈਂ ਅਜਿਹਾ ਕਰਾਂਗਾ ਤਾਂ ਚੀਨ ਬਰਬਾਦ ਹੋ ਜਾਵੇਗਾ। ਮੈਂ ਇਹ ਪੱਤੇ ਨਹੀਂ ਖੇਡਾਂਗਾ। ਟਰੰਪ ਨੇ ਇਹ ਟਿੱਪਣੀ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਜੇ ਮਯੂੰਗ ਦੇ ਨਾਲ ਮੁਲਾਕਾਤ ਦੌਰਾਨ ਕੀਤੀ ਹੈ। ਟਰੰਪ ਨੇ ਅੱਗੇ ਕਿਹਾ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਬੀਜਿੰਗ ਦੇ ਦੌਰੇ ਉੱਤੇ ਵਿਚਾਰ ਕਰ ਰਹੇ ਨੇ। ਉਹਨਾਂ ਕਿਹਾ, ਕਿਸੇ ਸਮੇਂ ਸ਼ਾਇਦ ਇਸ ਸਾਲ ਜਾਂ ਫਿਰ ਇਸ ਤੋਂ ਜਲਦੀ ਬਾਅਦ ਮੈਂ ਚੀਨ ਜਾ ਸਕਦਾ। ਉਹਨਾਂ ਇਹ ਵੀ ਕਿਹਾ ਹੈ ਕਿ ਸ਼ੀ ਜਿਨਪਿੰਗ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ। ਇਸ ਤੋਂ ਪਹਿਲਾਂ ਟਰੰਪ ਨੇ 12 ਅਗਸਤ ਨੂੰ ਇਸ ਨੂੰ 90 ਦਿਨਾਂ ਦੇ ਲਈ ਮੁਲਤਵੀ ਕਰ ਦਿੱਤਾ ਸੀ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਸੀ ਕਿ ਉਹਨਾਂ ਨੇ ਅਮਰੀਕਾ ਚੀਨ ਟੈਰਿਫ ਦੀ ਆਖਰੀ ਮਿਤੀ 9 ਨਵੰਬਰ ਤੱਕ ਵਧਾਉਣ ਦੇ ਲਈ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕੀਤੇ ਨੇ। ਇਸ ਤੋਂ ਪਹਿਲਾਂ 11 ਮਈ ਨੂੰ ਜੈਨੇਵਾ ਦੇ ਵਿੱਚ ਅਮਰੀਕਾ ਤੇ ਚੀਨ ਵਿਚਕਾਰ ਇੱਕ ਵਪਾਰਕ ਸਮਝੌਤੇ ਤੇ ਦਸਤਖਤ ਹੋਏ ਸੀ। ਅਮਰੀਕਾ ਤੇ ਚੀਨ ਵਿਚਕਾਰ ਇੱਕ ਲੰਮੀ ਟੈਰਿਫ ਜੰਗ ਚੱਲ ਰਹੀ ਸੀ। ਟਰੰਪ ਨੇ ਚੀਨ ਉੱਤੇ 245% ਤੱਕ ਦੇ ਟੈਰਿਫ ਲਗਾਉਣ ਦੀ ਵੀ ਧਮਕੀ ਦਿੱਤੀ ਸੀ। ਚੀਨ ਨੇ 125% ਦੇ ਟੈਰਿਫ ਲਗਾ ਕੇ ਜਵਾਬ ਦਿੱਤਾ। ਹਾਲਾਂਕਿ ਜਨੇਵਾ ਵਪਾਰ ਸਮਝੌਤੇ ਤੋਂ ਬਾਅਦ ਇਸ ਨੂੰ ਲਾਗੂ ਨਹੀਂ ਕੀਤਾ ਗਿਆ। ਅਪ੍ਰੈਲ ਦੇ ਵਿੱਚ ਚੀਨ ਨੇ ਕਈ ਦੁਰਲੱਭ ਧਰਤੀ ਸਮੱਗਰੀਆਂ ਅਤੇ ਚੁੰਬਕਾਂ ਤੇ ਨਿਯੰਤਰਣ ਸਖਤ ਕਰ ਦਿੱਤੇ। ਅਮਰੀਕੀ ਟੈਰਿਫ ਦੇ ਬਦਲੇ ਵਿੱਚ ਚੀਨ ਨੇ ਅਮਰੀਕਾ ਨੂੰ 7 ਦੁਰਲੱਭ ਧਰਤੀ ਸਮੱਗਰੀਆਂ ਦੀ ਸਪਲਾਈ ਨੂੰ ਰੋਕ ਦਿੱਤਾ। ਚੀਨ ਨੇ ਚੀਨੀ ਬੰਦਰਗਾਹਾਂ ਤੇ ਕਾਰਾਂ, ਡਰੋਨਾਂ ਤੋਂ ਲੈ ਕੇ ਰੋਬੋਟ ਅਤੇ ਮਿਜ਼ਾਈਲਾਂ ਤੱਕ ਹਰ ਚੀਜ਼ ਨੂੰ ਇਕੱਠਾ ਕਰਨ ਦੇ ਲਈ ਲੋੜੀਂਦੇ ਮੈਗਨੇਟ ਦੀ ਸ਼ਿਪਮੈਂਟਾਂ ਨੂੰ ਵੀ ਰੋਕ ਦਿੱਤਾ ਸੀ। ਇਹ ਸਮੱਗਰੀ ਆਟੋਮੋਬਾਈਲ, ਸੈਮੀਕੰਡਕਟਰ ਅਤੇ ਏਰੋਸਪੇਸ ਕਾਰੋਬਾਰਾਂ ਦੇ ਲਈ ਬਹੁਤ ਮਹੱਤਵਪੂਰਨ ਨੇ। ਇਸ ਫੈਸਲੇ ਦਾ ਦੁਨੀਆ ਭਰ ਦੀਆਂ ਮੋਟਰ ਵਾਹਨ, ਹਵਾਈ ਜਹਾਜ਼, ਸੈਮੀਕੰਡਕਟਰ ਅਤੇ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਤੇ ਅਸਰ ਪਿਆ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਫੈਡਰਲ ਰਿਜ਼ਰਵ ਗਵਰਨਰ ਲੀਜ਼ਾ ਕੁੱਕ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਟਰੰਪ ਨੇ ਇਸ ਬਾਰੇ ਆਪਣੇ social media platform Truth Social ਤੇ ਜਾਣਕਾਰੀ ਦਿੱਤੀ ਹੈ। ਲੀਜ਼ਾ ਕੁੱਕ ਨੂੰ 2022 ਦੇ ਵਿੱਚ ਉਸ ਸਮੇਂ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਨਿਯੁਕਤ ਕੀਤਾ ਸੀ। ਉਹਨਾਂ ਕਿਹਾ ਕਿ ਲੀਜ਼ਾ ਕੁੱਕ ਨੂੰ ਫੈਡਰਲ ਰਿਜ਼ਰਵ ਦੇ ਬੋਰਡ ਆਫ ਗਵਰਨਰਜ਼ ਤੋਂ ਤੁਰੰਤ ਪ੍ਰਭਾਵ ਦੇ ਨਾਲ ਹਟਾਇਆ ਜਾ ਰਿਹਾ ਹੈ। ਇਸ ਕਦਮ ਨੇ ਅਮਰੀਕੀ ਕੇਂਦਰੀ ਬੈਂਕ ਯਾਨੀ ਕਿ ਫੈਡਰਲ ਰਿਜ਼ਰਵ ਦੀ ਆਜ਼ਾਦੀ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਮੰਨਿਆ ਜਾ ਰਿਹਾ ਹੈ ਕਿ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਸਕਦਾ ਹੈ। ਹਾਲ ਹੀ ਦੇ ਵਿੱਚ ਉਹਨਾਂ ਤੇ ਮਾਰਗੇਜ ਧੋਖਾਧੜੀ ਦਾ ਦੋਸ਼ ਲਗਾਇਆ ਗਿਆ ਸੀ। ਇਹ ਦੋਸ਼ ਫੈਡਰਲ ਹਾਊਸਿੰਗ ਫਾਈਨੈਂਸ ਏਜੰਸੀ ਦੇ ਡਾਇਰੈਕਟਰ ਬਿਲ ਪਲਟੇ ਨੇ ਲਗਾਏ ਸਨ, ਜਿਨ੍ਹਾਂ ਨੂੰ ਟਰੰਪ ਦਾ ਕੱਟੜ ਸਮਰਥਕ ਅਤੇ ਫੈਡਰਲ ਰਿਜ਼ਰਵ ਦੇ ਚੇਅਰਮੈਨ ਜੇਰੋਮ ਪਾਵੇਲ ਦੇ ਆਲੋਚਕ ਮੰਨਿਆ ਜਾਂਦਾ ਹੈ। ਬਿਲ ਪੁਲਟ ਦਾ ਦੋਸ਼ ਹੈ ਕਿ ਜੂਨ 2021 ਦੇ ਵਿੱਚ ਲੀਜ਼ਾ ਕੁੱਕ ਨੇ ਮਿਸ਼ੀਗਨ ਦੇ ਵਿੱਚ ਇੱਕ ਜਾਇਦਾਦ ਖਰੀਦੀ ਅਤੇ 15 ਸਾਲਾਂ ਦੇ ਮੋਰਗੇਜ ਸਮਝੌਤੇ ਦੇ ਵਿੱਚ ਇਸ ਨੂੰ ਆਪਣਾ ਮੁੱਖ ਨਿਵਾਸ ਦੱਸਿਆ। ਇੰਨਾ ਹੀ ਨਹੀਂ, ਇੱਕ ਮਹੀਨੇ ਬਾਅਦ ਜੁਲਾਈ 2021 ਦੇ ਵਿੱਚ ਕੁੱਕ ਨੇ ਅਟਲਾਂਟਾ, ਜਾਰਜੀਆ ਦੇ ਵਿੱਚ ਇੱਕ ਹੋਰ ਜਾਇਦਾਦ ਖਰੀਦੀ ਅਤੇ 30 ਸਾਲਾਂ ਦੇ ਸਮਝੌਤੇ ਵਿੱਚ ਇਸ ਨੂੰ ਆਪਣਾ ਮੁੱਖ ਘਰ ਦੱਸਿਆ। ਦੂਜੇ ਪਾਸੇ ਪ੍ਰਾਇਮਰੀ ਰਿਹਾਇਸ਼ ਦੇ ਲਈ ਕਰਜ਼ਿਆਂ ਦੀ ਵਿਆਜ ਦਰ ਘੱਟ ਹੁੰਦੀ ਹੈ ਅਤੇ ਇਸ ਕਿਸਮ ਦੇ ਦਾਅਵੇ ਦਾ ਫਾਇਦਾ ਉਠਾਉਂਦਿਆਂ ਮੋਰਗੇਜ ਧੋਖਾਧੜੀ ਮੰਨਿਆ ਜਾ ਸਕਦਾ ਹੈ। ਪੁਲਟੇ ਨੇ ਕਿਹਾ ਕਿ ਇੱਕ ਔਰਤ ਜੋ ਆਪਣੇ ਹਿੱਤ ਨੂੰ ਬਚਾਉਣ ਦੇ ਲਈ ਝੂਠ ਬੋਲ ਰਹੀ ਹੈ, ਵਿਆਜ ਦਰਾਂ ਨੂੰ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਕਿਵੇਂ ਲੈ ਸਕਦੀ ਹੈ। ਦੱਸ ਦਈਏ, ਪੁਲਟੇ ਨੇ 20 ਅਗਸਤ ਨੂੰ ਇਸ ਮਾਮਲੇ ਸੰਬੰਧੀ ਨਿਆਂ ਵਿਭਾਗ ਨੂੰ ਇੱਕ ਅਪਰਾਧਿਕ ਰੈਫਰਲ ਭੇਜਿਆ ਤੇ ਇਸ ਤੋਂ ਬਾਅਦ ਨਿਆਂ ਵਿਭਾਗ ਦੇ ਵਕੀਲ ਫੈਡ ਚੇਅਰ ਜੇਰੋਮ ਪਾਵੇਲ ਨੇ ਇੱਕ ਪੱਤਰ ਲਿਖ ਕੇ ਲੀਜ਼ਾ ਕੁੱਕ ਨੂੰ ਤੁਰੰਤ ਹਟਾਉਣ ਦੀ ਮੰਗ ਕੀਤੀ। ਟਰੰਪ ਨੇ ਵੀ ਇਸ ਮੁੱਦੇ ਨੂੰ ਵਧਾ ਦਿੱਤਾ ਤੇ ਪਹਿਲਾਂ ਕੁੱਕ ਨੂੰ ਅਸਤੀਫਾ ਦੇਣ ਦੇ ਲਈ ਕਿਹਾ ਤੇ 22 ਅਗਸਤ ਨੂੰ ਐਲਾਨ ਕੀਤਾ ਕਿ ਜੇਕਰ ਕੁੱਕ ਨੇ ਅਸਤੀਫਾ ਨਹੀਂ ਦਿੱਤਾ ਤਾਂ ਉਹ ਉਸ ਨੂੰ ਬਰਖਾਸਤ ਕਰ ਦੇਣਗੇ। ਅੰਤ ਵਿੱਚ 26 ਅਗਸਤ ਨੂੰ ਟਰੰਪ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਕੁੱਕ ਨੂੰ ਬਰਖਾਸਤ ਕਰ ਦਿੱਤਾ, ਜਿਸ ਨੂੰ ਵੇਖਦੇ ਹੋਏ ਹੁਣ ਕੁੱਕ ਦਾ ਬਿਆਨ ਆਇਆ ਤੇ ਕੁੱਕ ਨੇ ਕਿਹਾ ਕਿ ਮੈਨੂੰ ਪਤਾ ਲੱਗਿਆ ਕਿ FHFA director ਨੇ ਮੇਰੀ 4 ਸਾਲ ਪੁਰਾਣੀ ਮੋਰਗੇਜ ਅਰਜ਼ੀ ਦੇ ਆਧਾਰ ਉੱਤੇ ਇੱਕ ਅਪਰਾਧਿਕ ਰੈਫਰਲ ਦਿੱਤਾ ਹੈ, ਜੋ ਕਿ ਮੇਰੇ ਫੈਡ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਨਹੀਂ ਸੀ। ਮੈਂ ਕਿਸੇ ਟਵੀਟ ਦੇ ਆਧਾਰ ਤੇ ਦਬਾਅ ਹੇਠ ਅਸਤੀਫਾ ਨਹੀਂ ਦੇਵਾਂਗਾ। ਮੈਂ ਆਪਣੇ ਵਿੱਤੀ ਇਤਿਹਾਸ ਬਾਰੇ ਸਵਾਲਾਂ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ ਹਾਂ ਅਤੇ ਸਹੀ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਉਹਨਾਂ ਦੇ ਜਵਾਬ ਦੇਵਾਂਗਾ। ਕੁੱਕ ਨੇ ਇਹ ਵੀ ਕਿਹਾ ਕਿ ਉਹ ਇਹਨਾਂ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਤੱਥ ਇਕੱਠੇ ਕਰ ਰਹੀ ਹੈ, ਹਾਲਾਂਕਿ ਟਰੰਪ ਪ੍ਰਸ਼ਾਸਨ ਨੇ ਉਸਦੇ ਜਵਾਬ ਦੀ ਉਡੀਕ ਨਹੀਂ ਕੀਤੀ। ਦੱਸ ਦਈਏ, ਲੀਜ਼ਾ ਕੁੱਕ ਮਈ 2022 ਦੇ ਵਿੱਚ ਫੈਡਰਲ ਰਿਜ਼ਰਵ ਬੋਰਡ ਦੇ ਵਿੱਚ ਸ਼ਾਮਲ ਹੋਈ ਅਤੇ ਇਸ ਬੋਰਡ ਦੀ ਪਹਿਲੀ ਕਾਲੀ ਮਹਿਲਾ ਗਵਰਨਰ ਬਣੀ। ਉਸ ਦੀ ਮੌਜੂਦਾ ਨਿਯੁਕਤੀ 2038 ਤੱਕ ਸੀ। ਇਸ ਤੋਂ ਪਹਿਲਾਂ ਉਸਨੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੇ ਪ੍ਰਸ਼ਾਸਨ ਵਿੱਚ ਆਰਥਿਕ ਸਲਾਹਕਾਰਾਂ ਦੀ ਕੌਂਸਲ ਦੇ ਵਿੱਚ ਸੇਵਾ ਨਿਭਾਈ। ਲੀਜ਼ਾ ਕੁੱਕ ਨੂੰ ਹਟਾਉਣ ਦੇ ਨਾਲ ਟਰੰਪ ਨੂੰ ਫੈਡ ਦੇ 7 ਮੈਂਬਰੀ ਬੋਰਡ ਦੇ ਵਿੱਚ ਇੱਕ ਹੋਰ ਨਿਯੁਕਤੀ ਮਿਲੇਗੀ। ਵਰਤਮਾਨ ਦੇ ਵਿੱਚ ਬੋਰਡ ਵਿੱਚ ਦੋ ਗਵਰਨਰ ਕ੍ਰਿਸਟੋਫਰ ਵਾਲਰ ਅਤੇ ਮਿਸ਼ੇਲ ਬੋਮੈਨ ਟਰੰਪ ਦੁਆਰਾ ਨਿਯੁਕਤ ਕੀਤੇ ਗਏ ਨੇ। ਇੱਕ ਹੋਰ ਗਵਰਨਰ ਐਡਰੀਆਨਾ ਕੁਗਲਰ ਨੇ ਹਾਲ ਹੀ ਦੇ ਵਿੱਚ ਟਰੰਪ ਦੇ ਆਰਥਿਕ ਸਲਾਹਕਾਰ ਸਟੀਫਨ ਮਿਲਰ ਦੀ ਥਾਂ ਲੈਣ ਦੇ ਲਈ ਅਸਤੀਫਾ ਦੇ ਦਿੱਤਾ।
ਜੇਕਰ ਕੁੱਕ ਦੀ ਥਾਂ ਟਰੰਪ ਸਮਰਥਕ ਲਿਆ ਜਾਂਦਾ ਹੈ ਤਾਂ ਉਸ ਦੇ ਸਮਰਥਕ ਬੋਰਡ ਦੇ ਵਿੱਚ ਬਹੁਮਤ ਵਿੱਚ ਹੋ ਸਕਦੇ ਨੇ, ਜਿਸ ਦੇ ਨਾਲ ਉਹ ਫੈਡ ਨੀਤੀਆਂ ਤੇ ਵਧੇਰੇ ਪ੍ਰਭਾਵ ਪਾ ਸਕੇਗਾ। H-1B visa programme ਅਤੇ ਗ੍ਰੀਨ ਕਾਰਡ ਜਾਰੀ ਕਰਨ ਦੇ ਵਿੱਚ ਜਲਦ ਹੀ ਵੱਡੇ ਬਦਲਾਅ ਆਉਣ ਦੀ ਉਮੀਦ ਕੀਤੀ ਜਾ ਸਕਦੀ ਹੈ। ਅਮਰੀਕੀ ਵਣ ਸਕੱਤਰ ਹਾਵਰਡ ਲੂਟਨਿਕ ਨੇ ਫੋਕਸ ਨਿਊਜ਼ ਦੀ ਹੋਸਟ ਲੋਰਾ ਇੰਗਰਾ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਮੈਂ H-1B programme ਨੂੰ ਬਦਲਣ ਦੇ ਵਿੱਚ ਸ਼ਾਮਲ ਹਾਂ। ਅਸੀਂ ਉਸ ਪ੍ਰੋਗਰਾਮ ਨੂੰ ਬਦਲਣ ਜਾ ਰਹੇ ਹਾਂ, ਅਸੀਂ ਗ੍ਰੀਨ ਕਾਰਡ ਨੂੰ ਬਦਲਣ ਜਾ ਰਹੇ ਹਾਂ। ਆਪਣੇ ਐਕਸ ਹੈਂਡਲ ਉੱਤੇ ਲੂਟਨਿਕ ਨੇ ਲਿਖਿਆ ਕਿ ਮੌਜੂਦਾ H-1B visa ਪ੍ਰਣਾਲੀ ਇੱਕ ਘੋਟਾਲਾ ਹੈ ਜੋ ਵਿਦੇਸ਼ੀ ਕਾਮਿਆਂ ਨੂੰ ਅਮਰੀਕੀ ਨੌਕਰੀ ਦੇ ਮੌਕਿਆਂ ਨੂੰ ਭਰਨ ਦਿੰਦਾ ਹੈ। ਅਮਰੀਕੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣਾ ਸਾਰੇ ਮਹਾਨ ਅਮਰੀਕੀ ਕਾਰੋਬਾਰਾਂ ਦੀ ਤਰਜੀਹ ਹੋਣੀ ਚਾਹੀਦੀ ਹੈ। ਹੁਣ ਅਮਰੀਕੀਆਂ ਨੂੰ ਨੌਕਰੀਆਂ ਤੇ ਰੱਖਣ ਦਾ ਸਮਾਂ ਆ ਗਿਆ ਹੈ। ਦੱਸ ਦਈਏ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਬਲੂਮਬਰਗ ਲਾਅ ਨੇ ਰਿਪੋਰਟ ਦਿੱਤੀ ਸੀ ਕਿ ਆਪਣੇ ਸਭ ਤੋਂ ਤਾਜ਼ਾ ਰੈਗੂਲੇਟਰੀ ਏਜੰਡੇ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਨੇ ਕਿਹਾ ਹੈ ਕਿ ਉਹ ਉਪਲਬਧ ਅਹੁਦਿਆਂ ਦੇ ਲਈ ਤਨਖਾਹ ਆਧਾਰਿਤ ਪੱਧਰਾਂ ਤੇ H-1B ਵਿਸ਼ੇਸ਼ ਕਿੱਤਾ ਵੀਜ਼ਾ ਦੀ ਅਲਾਟਮੈਂਟ ਨੂੰ ਠੀਕ ਕਰਨ ਦੇ ਲਈ ਅਗਸਤ ਵਿੱਚ ਇੱਕ ਪ੍ਰਸਤਾਵ ਪੇਸ਼ ਕਰਨ ਦਾ ਇਰਾਦਾ ਰੱਖਦਾ ਹੈ। ਅਮਰੀਕੀ ਫਰਮਾਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ H-1B visa ਨਿਯਮਾਂ ਦੇ ਵਿੱਚ ਨੇੜਲੇ ਭਵਿੱਖ ਵਿੱਚ ਮਹੱਤਵਪੂਰਨ ਬਦਲਾਅ ਆਉਣ ਦੀ ਉਮੀਦ ਹੈ। ਅਮਰੀਕਾ ਵੱਲੋਂ H-1B ਚੋਣ ਪ੍ਰਕਿਰਿਆ ਵਿੱਚ ਸੁਧਾਰ ਕਰਨ ਦੇ ਲਈ ਇੱਕ ਨਵੀਂ ਤਨਖਾਹ ਆਧਾਰਿਤ ਪ੍ਰਣਾਲੀ ਪੇਸ਼ ਕਰਨ ਦੀ ਉਮੀਦ ਹੈ। ਨਵੀਂ ਤਨਖਾਹ ਆਧਾਰਿਤ ਪ੍ਰਣਾਲੀ ਇੱਕ ਤਨਖਾਹ ਆਧਾਰਿਤ ਫੰਡ ਪ੍ਰਕਿਰਿਆ ਸਥਾਪਿਤ ਕਰਨ ਅਤੇ H-1B ਉਮੀਦਵਾਰਾਂ ਦੀ ਚੋਣ ਉਹਨਾਂ ਉਮੀਦਾਂ ਦੀ ਕਮਾਈ ਦੇ ਆਧਾਰ ਤੇ ਕਰਨ ਦੀ ਯੋਜਨਾ ਬਣਾਉਂਦੀ ਹੈ। ਅਮਰੀਕੀ ਫਰਮ ਦੁਆਰਾ ਜਿੰਨਾ ਜ਼ਿਆਦਾ ਮੁਆਵਜ਼ਾ ਦਿੱਤਾ ਜਾਵੇਗਾ, H-1B visa ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਓਨੀਆਂ ਹੀ ਬਿਹਤਰ ਹੋਣਗੀਆਂ। H-1B visa programme ਵਿਦੇਸ਼ੀ ਕਾਮਿਆਂ ਨੂੰ ਨੌਕਰੀਆਂ ਸੰਭਾਲਣ ਦੀ ਕਥਿਤ ਤੌਰ ਤੇ ਇਜਾਜ਼ਤ ਦੇਣ ਦੇ ਲਈ ਅਮਰੀਕੀਆਂ ਵੱਲੋਂ ਕੀਤੀ ਜਾ ਰਹੀ ਆਲੋਚਨਾ ਦੇ ਬਾਵਜੂਦ ਅਮਰੀਕਾ ਤੋਂ ਬਾਹਰ ਬਹੁਤ ਮਸ਼ਹੂਰ ਹੈ, ਕਿਉਂਕਿ ਇਹ ਹਜ਼ਾਰਾਂ ਵਿਦੇਸ਼ੀ ਕਾਮਿਆਂ ਨੂੰ ਚੋਟੀ ਦੀਆਂ ਅਮਰੀਕੀ ਕੰਪਨੀਆਂ ਵਿੱਚ ਕੰਮ ਕਰਨ ਦੇ ਮੌਕੇ ਪ੍ਰਦਾਨ ਕਰਦਾ ਹੈ। ਪਰ ਅਮਰੀਕਾ ਵਿੱਚ ਗੈਰ ਪ੍ਰਵਾਸੀਆਂ ਦੇ ਲਈ ਹੋਰ ਵਰਕ ਵੀਜ਼ਾ ਸਕੀਮਾਂ ਦੇ ਉਲਟ H-1B visa America ਦੇ ਵਿੱਚ ਕੰਪਨੀਆਂ ਤੇ ਹੋਰ ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਅਸਥਾਈ ਤੌਰ ਤੇ ਅਜਿਹੇ ਕਿੱਤਿਆਂ ਦੇ ਵਿੱਚ ਨੌਕਰੀ ਤੇ ਰੱਖਣ ਦੇ ਯੋਗ ਬਣਾਉਂਦਾ ਹੈ, ਜਿਨ੍ਹਾਂ ਦੇ ਲਈ ਉੱਚ ਵਿਸ਼ੇਸ਼ ਗਿਆਨ ਦੇ ਸਮੂਹ ਦੀ ਸਿਧਾਂਤਕ ਅਤੇ ਵਿਹਾਰਕ ਵਰਤੋਂ ਦੀ ਲੋੜ ਹੁੰਦੀ ਹੈ। ਨਾਲ ਹੀ ਸੰਯੁਕਤ ਰਾਜ ਦੇ ਵਿੱਚ ਕਿੱਤੇ ਵਿੱਚ ਦਾਖਲੇ ਦੇ ਲਈ ਘੱਟੋ-ਘੱਟ ਸਿੱਧੇ ਤੌਰ ਤੇ ਸੰਬੰਧਿਤ ਵਿਸ਼ੇਸ਼ ਵਿਸ਼ੇਸ਼ਤਾ ਦੇ ਵਿੱਚ ਬੈਚਲਰ ਡਿਗਰੀ ਜਾਂ ਇਸ ਤੋਂ ਵੱਧ ਦੀ ਡਿਗਰੀ ਵੀ ਲੋੜ ਹੁੰਦੀ ਹੈ। ਰਾਸ਼ਟਰਪਤੀ ਟਰੰਪ ਦੇ ਦੂਜੇ ਕਾਰਜਕਾਲ ਨੇ ਭਾਰਤੀਆਂ ਦੇ ਲਈ ਸਮੱਸਿਆਵਾਂ ਨੂੰ ਹੋਰ ਵਧਾ ਦਿੱਤਾ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਨੂੰ ਭਾਰੀ ਨਿਸ਼ਾਨਾ ਬਣਾਉਂਦੇ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਦੇਸ਼ ਨਿਕਾਲਾ ਦਿੰਦਾ ਹੈ ਅਤੇ ਬਹੁਤ ਸਾਰੇ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਕਰਦਾ ਹੈ। ਟਰੰਪ ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਕਾਰਵਾਈ ਨੇ ਭਾਰਤੀ ਪ੍ਰਵਾਸੀਆਂ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਵਿੱਚ ਭਾਰਤੀ ਗ੍ਰੀਨ ਕਾਰਡ ਧਾਰਕ, H-1B ਧਾਰਕ ਅਤੇ ਅਮਰੀਕਾ ਵਿੱਚ ਪੜ੍ਹ ਰਹੇ ਵਿਦਿਆਰਥੀ ਸ਼ਾਮਲ ਨੇ, ਜੋ ਵੱਧਦੇ ਤਣਾਅ ਅਤੇ ਵਿਤਕਰੇ ਦਾ ਸਾਹਮਣਾ ਕਰ ਰਹੇ ਨੇ। ਇੱਕ ਗ੍ਰੀਨ ਕਾਰਡ, ਜਿਸ ਨੂੰ ਅਧਿਕਾਰਤ ਤੌਰ ਤੇ ਸਥਾਈ ਨਿਵਾਸੀ ਕਾਰਡ ਵਜੋਂ ਜਾਣਿਆ ਜਾਂਦਾ ਹੈ, ਇੱਕ ਵਿਅਕਤੀ ਨੂੰ ਸੰਯੁਕਤ ਰਾਜ ਦੇ ਵਿੱਚ ਸਥਾਈ ਤੌਰ ਤੇ ਰਹਿਣ ਅਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਬਹੁਤ ਸਾਰੇ ਅਮਰੀਕੀ H-1B ਪ੍ਰੋਗਰਾਮਾਂ ਨੂੰ ਖਤਮ ਕਰਨ ਦੀ ਮੰਗ ਕਰ ਰਹੇ ਨੇ। ਇਹ ਦੋਸ਼ ਲਗਾ ਰਹੇ ਨੇ ਕਿ ਇਹ ਤਕਨੀਕੀ ਕੰਪਨੀਆਂ ਦੁਆਰਾ ਸਿਰਫ ਭਾਰਤੀਆਂ ਨੂੰ ਨੌਕਰੀ ਤੇ ਰੱਖਣ ਦੀ ਸਾਜ਼ਿਸ਼ ਹੈ।
H-1B ਚੋਣ ਪ੍ਰਕਿਰਿਆ ਦੀ ਦੁਰਵਰਤੋਂ ਦੇ ਪਿਛਲੇ ਉਦਾਹਰਨਾਂ ਦਾ ਹਵਾਲਾ ਦਿੰਦੇ ਹੋਏ ਭਾਰਤੀ ਹੁਨਰਮੰਦ ਕਾਮਿਆਂ ਨੂੰ ਅਕਤੂਬਰ 2022 ਤੋਂ ਸਤੰਬਰ 2023 ਦੇ ਵਿਚਕਾਰ ਜਾਰੀ ਕੀਤੇ ਗਏ ਸਾਰੇ H-1B ਵੀਜ਼ਿਆਂ ਵਿੱਚੋਂ 72.3% ਪ੍ਰਾਪਤ ਹੋਏ ਨੇ।